ਜਿਵੇਂ ਕਿ ਆਪਾਂ ਸਾਰੇ ਜਾਣਦੇ ਹਾਂ ਕਿ ਭਾਈ ਜੈਤਾ ਜੀ ਜਿਹੜੇ ਹੈਗੇ ਹੈ, ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ ਸੀਸ ਹੈ, ਉਹ ਦਿੱਲੀ ਤੋਂ ਦਿੱਲੀ ਚਾਂਦਨੀ ਚੌਂਕ ਤੋਂ ਅਨੰਦਪੁਰ ਸਾਹਿਬ ਲੈ ਕੇ ਗਏ। ਇੰਨਾ ਕੁ ਆਪਾਂ ਨੂੰ ਪੜ੍ਹਾਇਆ ਜਾਂਦਾ ਹੈ, ਆਪਾਂ ਪੜ੍ਹਿਆ ਹੈਗਾ। ਅਤੇ ਉਸ ਤੋਂ ਬਾਅਦ ਗੁਰੂ ਗੋਬਿੰਦ ਰਾਏ ਜੀ ਨੇ ਉਹਨਾਂ ਨੂੰ ਗਲਵੱਕੜੀ ਦੇ ਵਿੱਚ ਲਿਆ ਅਤੇ ਕਿਹਾ, "ਰੰਗਰੇਟੇ ਗੁਰੂ ਕੇ ਬੇਟੇ।" ਇਸ ਤੋਂ ਬਾਅਦ ਇਸ ਤੋਂ ਜ਼ਿਆਦਾ ਆਪਾਂ ਨੂੰ ਜਾਣਕਾਰੀ ਨਹੀਂ ਸੀ, ਉਹਨਾਂ ਦਾ ਇੱਕ ਹੀ ਪਹਿਲੂ ਸੀ। ਮੈਂ ਵੀ ਇਸੇ ਇੱਕ ਪਹਿਲੂ ਤੋਂ ਜਾਣੂ ਸੀ, ਪਰ ਇਸ ਚੀਜ਼ ਬਾਰੇ ਮੈਂ ਇਹ ਸੋਚਿਆ ਕਿ ਕਿਸ ਤਰ੍ਹਾਂ ਇੱਕ ਸ਼ਖਸ, ਐਡੀ ਵੱਡੀ ਸ਼ਖਸੀਅਤ ਹੈ ਜਿਹੜੀ, ਉਹ ਮੁਗਲਾਂ ਦਾ ਰਾਜ ਹੋਵੇ, ਔਰੰਗਜ਼ੇਬ ਦਾ ਰਾਜ ਹੋਵੇ, ਇੰਨਾ ਜ਼ਿਆਦਾ ਸਖਤੀ ਦਾ ਪਹਿਰਾ ਹੋਵੇ ਅਤੇ ਉਹ ਸੀਸ ਚੱਕ ਕੇ ਲੈ ਆਉਣ, ਇਹ ਕਿਸ ਤਰ੍ਹਾਂ ਪੋਸੀਬਲ ਹੋ ਸਕਦਾ? ਫਿਰ ਮੈਂ ਇਹਨਾਂ ਬਾਰੇ ਪੜ੍ਹਨਾ ਸ਼ੁਰੂ ਕੀਤਾ, ਥੋੜ੍ਹਾ ਥੋੜ੍ਹਾ ਪੜ੍ਹਦੀ ਗਈ। ਇੱਧਰੋਂ ਮਤਲਬ ਜਿਸ ਤਰ੍ਹਾਂ ਯੂਨੀਵਰਸਿਟੀਜ਼ 'ਚ ਜਾ ਕੇ ਮੈਂ ਪੜ੍ਹਨਾ ਸ਼ੁਰੂ ਕਰ ਦਿੱਤਾ, ਇੱਦਾਂ ਹੀ ਕਈ ਮੈਨੂੰ ਕਿਤਾਬਾਂ ਮਿਲਦੀਆਂ ਗਈਆਂ, ਉਹ ਕੜੀ ਦੇ ਨਾਲ ਜਿਹੜੀ ਹੈਗੀ ਆ ਉਹ ਕੜੀ ਜੁੜਦੀ ਗਈ ਔਰ ਫਿਰ ਮੈਨੂੰ ਪਤਾ ਲੱਗਾ ਵੀ ਕਿੱਦਾਂ ਇਹਨਾਂ ਨੇ ਪਲੈਨਿੰਗ ਕੀਤੀ, ਕਿੱਦਾਂ ਆਪਣੇ ਪਿਤਾ ਦਾ ਸੀਸ ਕੱਟਿਆ, ਉੱਥੇ ਰੱਖਿਆ ਅਤੇ ਚੱਕਿਆ, ਵੀ ਕਿੰਨੀਆਂ ਇਹਨਾਂ ਨੇ ਮੁਸ਼ਕਲਾਂ ਦਾ ਸਾਹਮਣਾ ਕੀਤਾ। ਅਤੇ ਮੈਨੂੰ ਲੱਗਾ ਕਿ ਇੰਨੀ ਵੱਡੀ ਮਹਾਨ ਸ਼ਖਸੀਅਤ ਹੈ, ਮਹਾਨ ਨਾਇਕ ਹੈ ਅਤੇ ਇਹਨਾਂ 'ਤੇ ਕੰਮ ਜ਼ਰੂਰ ਹੋਣਾ ਚਾਹੀਦਾ। ਇਸ ਕਰਕੇ ਮੈਂ ਇਹ ਵਿਸ਼ਾ ਚੁਣਿਆ। ਮੈਂ ਇਹਨਾਂ ਦੇ ਹਰ ਪਹਿਲੂ ਲਏ ਹੈ, ਮਤਲਬ ਇਹਨਾਂ ਦੇ ਜਨਮ ਤੋਂ ਲੈ ਕੇ, ਇਹਨਾਂ ਦੇ ਪੂਰਵਜ ਲੈ ਕੇ, ਇਹ ਸੀਸ ਕਿਸ ਤਰ੍ਹਾਂ ਲੈ ਕੇ ਆਏ, ਕਿਸ ਤਰ੍ਹਾਂ ਇਹਨਾਂ ਨੇ ਅੰਮ੍ਰਿਤ ਛਕਿਆ, ਕਿੱਦਾਂ ਇਹਨਾਂ ਨੇ ਗੁਰੂ ਗੋਬਿੰਦ ਸਿੰਘ ਜੀ ਦੀਆਂ ਲੜਾਈਆਂ ਦੇ ਵਿੱਚ ਸਾਥ ਦਿੱਤਾ, ਕਿੱਦਾਂ ਇਹਨਾਂ ਨੇ ਖੁਦ ਇੱਕ ਸਾਹਿਤ ਦੀ ਰਚਨਾ ਕੀਤੀ ਜਿਹਦਾ ਨਾਮ ਹੈ ਸ਼੍ਰੀ ਗੁਰੂ ਕਥਾ ਕਿਤਾਬ ਹੈ, ਜਿਹਦੇ ਬਾਰੇ ਕਿਸੇ ਨੂੰ ਵੀ ਨਹੀਂ ਪਤਾ, ਬਹੁਤ ਘੱਟ ਜਾਣਿਆਂ ਨੂੰ ਪਤਾ ਇਸ ਚੀਜ਼ ਬਾਰੇ। ਮੈਂ ਹਰ ਹਰ ਚੀਜ਼ ਇਹਨਾਂ ਦੀ, ਹਰ ਪਹਿਲੂ ਲਿਆ। ਉਹ ਸ਼੍ਰੀ ਗੁਰੂ ਕਥਾ ਜਿਹੜਾ ਇਹਨਾਂ ਨੇ ਬੁੱਕ ਲਿਖੀ ਹੈ, ਇਹ ਭਾਈ ਜੈਤਾ ਜੀ ਦੀ ਆਪਣੀ ਹੱਥ ਲਿਖਤ ਬੁੱਕ ਹੈ, ਉਹਨੂੰ ਕਿਹਾ ਜਾਂਦਾ ਸ਼੍ਰੀ ਗੁਰੂ ਕਥਾ। ਉਹਦੇ ਵਿੱਚ ਇਹਨਾਂ ਨੇ ਸ਼੍ਰੀ ਗੁਰੂ ਗੋਬਿੰਦ ਸਾਹਿਬ ਜੀ ਦਾ ਚਿੱਤਰ ਚਿੱਤਰਨ ਕੀਤਾ ਹੋਇਆ ਹੈ, ਯਾਨੀ ਕਿ ਸਿਰ ਦੇ ਵਾਲਾਂ ਤੋਂ ਲੈ ਕੇ ਪੈਰਾਂ ਦੇ ਨਹੁੰ ਤੱਕ ਦੱਸਿਆ ਗਿਆ ਕਿ ਗੁਰੂ ਗੋਬਿੰਦ ਸਿੰਘ ਜੀ ਕਿੱਦਾਂ ਦੇ ਦਿਖਦੇ ਸੀਗੇ, ਕਿੱਦਾਂ ਦੇ ਬੋਲਦੇ ਸੀ, ਕਿੱਦਾਂ ਦੇ ਉਹਨਾਂ ਦੇ ਵਾਲ ਸੀ। ਮਤਲਬ ਜੇ ਆਪਾਂ ਚਾਹੀਏ ਤਾਂ ਅੱਛਾ ਕੋਈ ਪੇਂਟਰ ਹੋਵੇ ਅਤੇ ਉਹਨੂੰ ਉਹ ਸਾਰੀ ਚੀਜ਼ ਦੱਸੀ ਜਾਵੇ ਅਤੇ ਗੁਰੂ ਗੋਬਿੰਦ ਸਿੰਘ ਜੀ ਦਾ ਇੱਕ ਸੰਜੀਵ ਰੂਪੀ ਚਿੱਤਰ ਜਿਹੜਾ ਹੈਗਾ ਉਹ ਸਾਹਮਣੇ ਆਪਣੇ ਆ ਸਕਦਾ। ਮੈਂ ਇਹ ਕਹਿਣਾ ਚਾਹੂੰਗੀ, ਜਿਹੜੇ ਗੁਰੂ, ਪੀਰ, ਪੈਗੰਬਰ, ਸ਼ਹੀਦ ਹੁੰਦੇ ਹੈ, ਇਹਨਾਂ ਦੀ ਕੋਈ ਜਾਤ ਨਹੀਂ ਹੁੰਦੀ ਔਰ ਗੁਰੂਆਂ ਨੇ ਵੀ ਇਹੀ ਸਿਖਾਇਆ ਹੈ ਕਿ ਜਾਤ ਪਾਤ ਕੁਛ ਵੀ ਨਹੀਂ ਹੈ, ਠੀਕ ਹੈ, ਇਹ ਸਾਰੇ ਮੈਨ ਮੇਡ ਹੈਗੇ ਹੈ ਔਰ ਮੈਂ ਇਹਨਾਂ ਚੀਜ਼ਾਂ 'ਤੇ ਬਿਲਕੁਲ ਵੀ ਵਿਸ਼ਵਾਸ ਨਹੀਂ ਕਰਦੀ ਗੀ। ਇਸ ਕਰਕੇ ਮੈਨੂੰ ਇੱਦਾਂ ਦਾ ਕੁਛ ਨਹੀਂ ਲੱਗਾ ਕਿ ਮੈਨੂੰ ਭਾਈ ਜੈਤਾ ਜੀ 'ਤੇ ਨਹੀਂ ਕਰਨਾ ਚਾਹੀਦਾ। ਮੈਂ ਸਿਰਫ ਉਹਨਾਂ ਦੇ ਗੁਣ ਦੇਖੇ, ਸ਼੍ਰੋਮਣੀ ਸ਼ਹੀਦ ਹੈ, ਉਹਨਾਂ ਦਾ ਇਹ ਪਲ ਪਹਿਲੂ ਦੇਖਿਆ, ਉਹਨਾਂ ਨੇ ਮਾਨਵਤਾ ਦੀ ਸੇਵਾ ਕੀਤੀ, ਸੱਚਾਈ 'ਤੇ ਰਹੇ, ਇਸ ਕਰਕੇ ਮੈਂ ਕੀਤੀ। ਬੁੱਕਸ ਮੇਰੀਆਂ ਜਲਦੀ ਹੀ ਆਉਣਗੀਆਂ ਹੁਣ ਪਾਠਕਾਂ ਦੇ ਕੋਲ, ਹਜੇ ਮੈਂ ਲਿਖ ਰਹੀ ਹੈਗੀ ਹਾਂ, ਥੋੜ੍ਹੀ ਦੇਰ 'ਚ ਹੀ ਆ ਜਾਣਗੀਆਂ ਉਹ ਬੁੱਕਸ।
ਕਿਹੜੀ ਕਿਹੜੀ ਉਹਨਾਂ 'ਚ ਮੇਨ ਹੈ ਜੀ, ਕਿਸ ਟੌਪਿਕ ਦੇ ਉੱਤੇ ਜਿਹੜਾ ਸਬਜੈਕਟ?
ਮੇਰੀ ਭਾਈ ਜੈਤਾ ਜੀ 'ਤੇ ਹੀ ਹੈ ਬੁੱਕ ਜਿਹੜੀ ਆ ਰਹੀ ਹੈਗੀ ਹੈ, ਬਹੁਤ ਜਲਦੀ ਆ ਜਾਏਗੀ। ਮੈਂ ਤਾਂ ਹਜੇ ਤੀਕਰ ਕਿਸੇ ਵੀ ਸਿਲੇਬਸ ਦੇ ਵਿੱਚ, ਕਿਸੇ ਬੱਚਿਆਂ ਦੇ ਸਿਲੇਬਸ ਦੇ ਵਿੱਚ ਭਾਈ ਜੈਤਾ ਜੀ ਦਾ ਕੋਈ ਸਪੈਸ਼ਲ ਚੈਪਟਰ ਨਹੀਂ ਦੇਖਿਆ। ਸਿਰਫ ਇੰਨਾ ਕੁ ਹੀ ਆਉਂਦਾ ਹੈਗਾ ਕਿ ਭਾਈ ਜੈਤਾ ਜੀ ਸੀਗੇ, ਉਹ ਗੁਰੂ ਤੇਗ ਬਹਾਦਰ ਜੀ ਦਾ ਸੀਸ ਦਿੱਲੀ ਚਾਂਦਨੀ ਚੌਕ ਤੋਂ ਸ਼੍ਰੀ ਅਨੰਦਪੁਰ ਸਾਹਿਬ ਲੈ ਕੇ ਆਏ ਸੀ ਤੇ ਗੁਰੂ ਗੋਬਿੰਦ ਰਾਏ ਜੀ ਨੇ that time ਦੇ ਵਿੱਚ ਉਹਨਾਂ ਨੂੰ ਰੰਗਰੇਟੇ ਗੁਰੂ ਕੇ ਬੇਟੇ ਕਿਹਾ ਸੀ।
ਦੇਖੋ, ਅੱਜ ਬਹੁਤ ਹੀ ਫਖਰ ਤੇ ਮਾਣ ਵਾਲੀ ਗੱਲ ਆ ਕਿ ਸਾਡੀ ਬੀਬੀ ਰਾਗਿਨੀ ਸ਼ਰਮਾ ਜੀ ਨੇ, ਜਿਹੜੇ ਸਾਡੇ ਸਮਾਜ ਦੇ ਬਹੁਤ ਮਹਾਨ ਸ਼ਹੀਦ ਜਰਨੈਲ ਭਾਈ ਜੈਤਾ ਜੀ, ਭਾਈ ਜੀਵਨ ਬਾਬਾ ਜੀਵਨ ਸਿੰਘ ਜੀ, ਉਹਨਾਂ ਦੇ ਉੱਤੇ ਪੀ ਐਚ ਡੀ ਦੀ ਡਿਗਰੀ, ਬੜੀ ਵੱਡੀ ਡਿਗਰੀ, ਡਾਕਟਰੇਟ ਦੀ ਡਿਗਰੀ ਹਾਸਲ ਕੀਤੀ ਆ ਅਤੇ ਸਾਡੇ ਵਾਸਤੇ ਬੜੇ ਮਾਣ ਵਾਲੀ ਗੱਲ ਆ, ਕਿਉਂਕਿ ਸਾਡੇ ਬਹੁਤ ਹੀ ਉੱਚ ਕੋਟੀ ਦੇ ਜਿਹੜੇ ਚਾਹੇ ਆਫੀਸਰ ਨੇ, ਚਾਹੇ ਲੀਡਰ ਨੇ ਜਾਂ ਸਾਹਿਤਕਾਰ ਨੇ ਜਾਂ ਲੇਖਕ ਨੇ, ਉਹਨਾਂ ਨੂੰ ਸਮਾਜ ਦੇ ਵਿੱਚ ਬਣਦਾ ਮਾਣ ਸਨਮਾਨ ਉਹਨਾਂ ਨਹੀਂ ਦਿੱਤਾ ਗਿਆ ਜਿੰਨਾ ਦੇਣਾ ਬਣਦਾ ਸੀਗਾ। ਸੋ ਅੱਜ ਇਹਨਾਂ ਦੇ ਦਿਮਾਗ ਦੀ, ਇਹਨਾਂ ਦੀ ਕਾਬਲੀਅਤ 'ਤੇ ਸਾਨੂੰ ਬੜਾ ਫਖਰ ਮਹਿਸੂਸ ਹੋਇਆ ਕਿ ਇੱਦਾਂ ਦੇ ਹੋਰ ਵੀ ਇਹਨਾਂ ਤੋਂ ਸੇਧ ਲੈ ਕੇ, ਡਾਇਰੈਕਸ਼ਨ ਲੈ ਕੇ ਹੋਰ ਵੀ ਸਾਡੇ ਜਿਹੜੇ ਪੜ੍ਹੇ ਲਿਖੇ ਵਿਅਕਤੀ ਨੇ, ਪੜ੍ਹੇ ਲਿਖੇ ਫਿਲੋਸਫਰ ਨੇ, ਨੌਜਵਾਨ ਲੜਕੇ ਲੜਕੀਆਂ ਨੇ, ਉਹ ਸੇਧ ਲੈ ਕੇ ਅਤੇ ਜਿਹੜੇ ਸਮਾਜ ਦੇ ਵਿੱਚ ਸਾਡੇ ਪਛੜਾਪਣ ਹੈ ਉਹ ਦੂਰ ਕਰਨਗੇ। ਅਤੇ ਅੱਜ ਅਸੀਂ ਇਹਨਾਂ ਨੂੰ ਵਧਾਈ ਵੀ ਦਿੰਦੇ ਹਾਂ। ਤਿੰਨ ਸੌ ਸੱਠ ਕਿਲੋਮੀਟਰ ਦਾ ਪੈਂਡਾ ਤੈਅ ਕਰਕੇ ਬਾਬਾ ਜੀਵਨ ਸਿੰਘ ਨੇ ਸ਼ਹੀਦ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਅਸੀਸ ਲੈ ਕੇ ਆਏ ਨੇ। ਅਤੇ ਇਕੱਲੀ ਇੱਕ ਕਮਿਊਨਿਟੀ ਦਾ ਕੰਮ ਨਹੀਂ ਹੈਗਾ, ਸਾਰੇ ਲੋਕਾਂ ਨੂੰ ਇਹਦੇ ਵਿੱਚ ਸਾਥ ਦੇਣਾ ਚਾਹੀਦਾ ਸੀਗਾ, ਜੋ ਨਹੀਂ ਦਿੱਤਾ ਗਿਆ। ਤਾਂ ਇਹਦੇ ਬਾਬਾ ਜੀਵਨ ਸਿੰਘ ਦੇ ਉੱਤੇ ਇਹ ਪਹਿਲੀ ਮਹਿਲਾ, ਮੇਰੇ ਮੁਤਾਬਕ ਇਹ ਪਹਿਲੀ ਮਹਿਲਾ ਮਤਲਬ ਹੋਊਗੀ ਜਿਨ੍ਹਾਂ ਨੇ ਇਹ ਡਿਗਰੀ ਹਾਸਲ ਕੀਤੀ।